ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਹਲਕਾ ਫਰੀਦਕੋਟ ਵਿੱਚ ਜਿਹੜੀ ਚੋਣ ਮੁਹਿੰਮ ਆ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਹੱਕ ਵਿੱਚ ਪੂਰਨ ਤੌਰ ਤੇ ਭਖ ਚੁੱਕੀ ਆ। ਇਸ ਟਾਈਮ ਅਸੀਂ ਪਿੰਡ ਨਿਉਰ ਤੋਂ ਬਾਅਦ ਮਲੂਕਾ ਵਿਖੇ ਪਹੁੰਚ ਚੁੱਕੇ ਹਾਂ। ਨੌਜਵਾਨ ਵਰਗ, ਬਜ਼ੁਰਗ ਸਾਰੇ ਹੀ ਸਹਿਮਤ ਆ। ਉੱਥੇ ਮਾਈਆਂ ਵੀ ਵੱਧ ਤੋਂ ਵੱਧ ਇਸ ਮੁਹਿੰਮ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ। ਆਓ ਆਪਾਂ ਮਾਈਆਂ ਨਾਲ ਕਰਦੇ ਹਾਂ ਗੱਲਬਾਤ। ਮਾਤਾ ਜੀ, ਤੁਹਾਡੇ ਫਰੀਦਕੋਟ ਹਲਕੇ ਵਿੱਚ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਵਕਤ ਲੋਕ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇ ਨਾਲ ਤੁਰੇ ਆ, ਤੇ ਤੁਸੀਂ ਕਿਵੇਂ ਪ੍ਰਭਾਵਿਤ ਹੋਏ? ਪਹਿਲਾਂ ਸਾਨੂੰ ਆਪਣਾ ਤੁਸੀਂ ਨਾਮ ਦੱਸੋ ਤੇ ਫਿਰ ਇਹਦਾ ਕਾਰਨ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇਸ ਤਰ੍ਹਾਂ ਪ੍ਰਭਾਵਿਤ ਹੋਏ ਆ ਕਿ ਸਾਰੀਆਂ ਪਾਰਟੀਆਂ ਵਧੀਆ, ਕੋਈ ਪਾਰਟੀ ਮਾੜੀ ਨਹੀਂ ਹੈਗੀ ਗੀ, ਸਾਰੇ ਵਧੀਆ ਹੈ। ਪਰ ਅਸੀਂ ਇਹਨਾਂ ਦੇ ਪਿਤਾ ਦੀ ਕੁਰਬਾਨੀ ਨੂੰ ਦੇਖ ਕੇ, ਜੋ ਉਹਨਾਂ ਦੇ ਪਿਤਾ ਜੀ ਨੇ ਕੁਰਬਾਨੀ ਕੀਤੀ ਹੈਗੀ, ਅਸੀਂ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਦੇਖ ਕੇ ਅੱਜ ਜੋ ਸਾਡੇ ਮੌਕਾ ਹੱਥ ਦੇ ਵਿੱਚ ਹੈ, ਅਸੀਂ ਇਹ ਗਵਾਉਣਾ ਨਹੀਂ ਚਾਹੁੰਦੇ ਹੈਗੇਗੇ। ਅਸੀਂ ਇਸੇ ਕਰਕੇ ਉਹਨਾਂ ਦੀ ਕੁਰਬਾਨੀ ਦਾ ਦੇਖ ਕੇ ਅਸੀਂ ਇਹਨਾਂ ਨੂੰ, ਸਰਬਜੀਤ ਸਿੰਘ ਨੂੰ ਵੋਟ ਜ਼ਰੂਰ ਪਾਵਾਂਗੇ।
ਪਿੰਡ ਮਲੂਕਾ ਤੋਂ ਅੱਜ ਸਾਰੇ ਹੀ ਜਿਹੜੇ ਵੱਖ-ਵੱਖ ਪਾਰਟੀਆਂ ਦੇ ਸਾਡੇ ਨਾਲ ਸੰਬੰਧਿਤ ਯਾਨੀ ਕਿ ਲੋਕ ਖੜੇ ਆ, ਇਹਨਾਂ ਦੀ ਕੋਈ ਪਾਰਟੀ ਨਹੀਂ, ਇਹਨਾਂ ਨੇ ਅੱਜ ਧਰਮ ਨੂੰ ਪਹਿਲ ਦਿੱਤੀ ਹੈ। ਜਿੱਡੀ ਇਹ ਸਰਬਜੀਤ ਖਾਲਸੇ ਦੀ ਕੁਰਬਾਨੀ ਹੈ, ਉਹਨੂੰ ਦੇਖਦੇ ਹੋਇਆਂ ਸਾਰਿਆਂ ਨੇ ਹੀ ਪਾਰਟੀਆਂ ਨਾਲ, ਇਸ ਤੋਂ ਬਾਅਦ ਇਹ ਭਾਵੇਂ ਫੇਰ ਉਹ ਪਾਰਟੀਆਂ ਨਾਲ ਜੁੜ ਸਕਦੇ ਆ, ਕੋਈ ਗੱਲ ਨਹੀਂ, ਪਰ ਇਹ ਚੋਣਾਂ ਜਿਹੜੀਆਂ ਐਮਪੀ ਦੀਆਂ, ਇਹ ਇਹਨਾਂ ਨੇ ਮਨ ਬਣਾਇਆ ਵੀ ਸਰਬਜੀਤ ਖਾਲਸਾ ਨੂੰ ਸਮਰਥਨ ਦੇਣਾ ਪੂਰਨ ਤੌਰ ਤੇ। ਇਹ ਵੀ ਸਾਡਾ ਪਿੰਡ ਵਧਾਈ ਦਾ ਪਾਤਰ ਹੈ, ਪਿੰਡ ਮਲੂਕਾ, ਵੀ ਇਹਨਾਂ ਨੇ ਪਾਰਟੀ ਬਾਜੀ ਨੂੰ ਪਿੱਛੇ ਛੱਡ ਕੇ ਸਾਰੀਆਂ ਪਾਰਟੀਆਂ ਨਾਲ ਇਹ ਅੱਡੋ ਅੱਡੀ ਸੰਬੰਧਿਤ ਆ ਬੰਦੇ, ਪਰ ਇਹਨਾਂ ਨੇ ਐਰਕੀ ਸਰਬਜੀਤ ਖਾਲਸਾ ਦੀ ਖਾਤਰ ਜਿਹੜਾ ਉਮੀਦਵਾਰ ਆ ਸਰਬਜੀਤ ਖਾਲਸਾ, ਇਹ ਸ਼ਹੀਦ ਸਰਦਾਰ ਬੇਅੰਤ ਸਿੰਘ, ਸ਼ਹੀਦ ਸਰਦਾਰ ਸਤਵੰਤ ਸਿੰਘ, ਸ਼ਹੀਦ ਸਰਦਾਰ ਕੇਹਰ ਸਿੰਘ ਤੇ ਇਹ ਬੇਅੰਤ ਸਿੰਘ ਦਾ ਲੜਕਾ ਹੈ। ਇਹਨਾਂ ਦੀ ਜੋ ਕੁਰਬਾਨੀ ਆ, ਉਹ ਕੁਰਬਾਨੀ ਨੂੰ ਦੇਖਦਿਆਂ ਹੋਏ ਹੀ ਸਾਰੇ ਲੋਕਾਂ ਨੇ, ਸਾਰਾ ਜਿਹੜਾ ਹਲਕਾ ਫਰੀਦਕੋਟ ਹੈ ਉਹਦੇ 'ਚ ਹੀ ਇਹਦੀ ਨੇਰੀ ਵਗੀ ਵੀ ਹੈ। ਇਹਦੀ ਕੁਰਬਾਨੀ ਨੂੰ ਲੋਕਾਂ ਨੇ ਵੋਟ ਪਾਈ ਹੈ ਤੇ ਇਹ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਆਜ਼ਾਦ ਉਮੀਦਵਾਰ ਹੈ, ਇਸ ਕਰਕੇ ਸਾਰੇ ਇਹਦੇ ਨਾਲ ਤੁਰੇ ਆ ਤੇ ਇਹ ਪਾਰਟੀਆਂ ਬਾਜ਼ੀਆਂ ਤੋਂ ਇਹ ਲੋਕ ਵੀ ਉੱਪਰ ਉੱਠ ਕੇ ਤੁਰੇ ਆ ਇਹਦੇ ਨਾਲ।
ਸੋ ਦੋਸਤੋ, ਇਹ ਤੁਹਾਨੂੰ ਅਸੀਂ ਪਿੰਡ ਮਲੂਕਾ ਤੋਂ ਦਿਖਾਇਆ ਕਿਵੇਂ ਹਰ ਵਰਗ, ਸਾਰੀਆਂ ਪਾਰਟੀਆਂ ਦੇ ਜਿਹੜੇ ਪੁਰਾਣੇ ਵਰਕਰ ਆ ਜਾਂ ਹੁਣ ਨਗਰ ਨਿਵਾਸੀ ਆ, ਵੀ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਸਰਦਾਰ ਬੇਅੰਤ ਸਿੰਘ ਜੀ ਦੀ ਜੋ ਕੁਰਬਾਨੀ ਸੀ, ਉਹਦਾ ਬਹੁਤ ਥੋੜਾ ਹਿੱਸਾ ਉਹਨਾਂ ਦਾ ਜਿਹੜਾ ਕਰਜ਼ਾ ਉਹ ਲਾਹੁਣ ਦੀ ਲੋਕ ਕੋਸ਼ਿਸ਼ ਕਰ ਰਹੇ ਆ। ਸੋ ਤੁਹਾਨੂੰ ਕਿਵੇਂ ਲੱਗਿਆ? ਮੈਂ ਰਾਮ ਸਿੰਘ ਕਲਿਆਣ, ਸਾਂਝ ਪੰਜਾਬ ਟੀਵੀ ਲਈ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ। ਧੰਨਵਾਦ।